ਸਭੀ ਪਾਸਟਰਾਂ ਨੂੰ, ਦੁਨੀਆ ਦੇ ਵਿੱਚ ਵਸਦੇ ਸਭ ਮਸੀਹ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਅੱਜ ਅਸੀਂ ਫਿਰ ਪਰਮੇਸ਼ਰ ਦੇ ਪਾਕ ਕਲਾਮ ਤੋਂ ਸਿੱਖਾਂਗੇ ਔਰ ਸਮਝਾਂਗੇ। ਧਰਮ ਵਿੱਚ ਹੀ ਰੱਬ ਹੈ, ਧਰਮ ਵਿੱਚ ਹੀ ਰੱਬ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦ ਵੀ ਕੋਈ ਆਪਣੇ ਧਰਮ ਦਾ ਗ੍ਰੰਥ ਪੜ੍ਹਦਾ ਹੈ ਤਾਂ ਉਹ ਆਖਦਾ ਹੈ, ਧਰਮ ਗ੍ਰੰਥ ਸਾਨੂੰ ਰੱਬ ਨਾਲ ਜੋੜਦਾ ਹੈ, ਧਰਮ ਗ੍ਰੰਥ ਸਾਨੂੰ ਰੱਬ ਨਾਲ ਜੋੜਦਾ ਹੈ। ਪੂਰੇ ਫਖਰ ਦੇ ਨਾਲ ਇਹ ਗੱਲ ਬੋਲਦਾ ਹੈ। ਕੋਈ ਵੀ ਇਹ ਗੱਲ ਨਹੀਂ ਕਹਿੰਦਾ ਸਾਡੇ ਧਰਮ ਵਿੱਚ ਰੱਬ ਨਹੀਂ। ਸਾਰੇ ਇਸ ਗੱਲ ਉੱਤੇ ਜ਼ੋਰ ਮਾਰਦੇ ਤੇ ਪ੍ਰਚਾਰ ਕਰਦੇ ਹਨ। ਸਾਰੇ ਇਸ ਗੱਲ 'ਤੇ ਜ਼ੋਰ ਮਾਰਦੇ ਆ ਤੇ ਪ੍ਰਚਾਰ ਕਰਦੇ ਹਨ ਕਿ ਧਰਮ ਗ੍ਰੰਥ ਵਿੱਚ ਪਰਮਾਤਮਾ ਹੈ। ਸੋ ਖੁਦਾ ਦੇ ਲੋਗੋ, ਪਰਮੇਸ਼ਰ ਦੀ ਚੁਣੀ ਹੋਈ ਕੌਮ, ਜੋ ਆਦਿ ਔਰ ਅੰਤ ਤੋਂ ਰਚਿਆ ਜਾਣ ਵਾਲਾ ਧਰਮ ਔਰ ਜਿਸ ਦੁਆਰਾ ਦੁਨੀਆ ਦੀ ਪੈਦਾਇਸ਼ ਹੋਈ ਆ, ਇਹਦੇ ਵਿੱਚ ਜੋ ਪਾਸਟਰ ਸਾਹਿਬਾਨ ਆਏ ਹਨ, ਅਸੀਂ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਯਾਨੀ ਕਿ ਕੁਛ ਪੀੜ੍ਹੀਆਂ ਤੋਂ ਹੀ ਜਾਣਨ ਲੱਗੇ ਹਾਂ। ਲੇਕਿਨ ਜਦੋਂ ਅਸੀਂ ਇਹ ਬਾਈਬਲ ਪੜ੍ਹ ਲਈ ਤੇ ਸਾਨੂੰ ਇਹ ਪਤਾ ਲੱਗਾ ਕਿ ਸਾਡਾ ਇਹ ਧਰਮ ਹੈ ਤੇ ਸਾਡਾ ਇਹੀ ਪਰਮਾਤਮਾ, ਇਹੀ ਸਾਡਾ ਅਕਾਲ ਪੁਰਖ ਹੈ। ਇਹ ਤੋਂ ਬਗੈਰ ਕੋਈ ਅਕਾਲ ਪੁਰਖ ਹੈ ਨਹੀਂ। ਔਰ ਅਸੀਂ ਇਸ ਗੱਲ ਦਾ ਬਿਲਕੁਲ ਹੀ ਨਾ ਪੜ੍ਹੇ ਹੋਣ ਕਰਕੇ, ਨਾ ਗਿਆਨ ਦੇ ਕਰਕੇ ਵੀ ਇਸ ਗੱਲ ਨੂੰ ਪੱਕਾ ਰਟਨ ਲਾ ਲਿਆ ਵੀ ਅਸੀਂ ਕਿਤੇ ਝੁਕ ਨਹੀਂ ਸਕਦੇ, ਕਿਉਂਕਿ ਸਾਡਾ ਧਰਮ ਹੈ ਈਸਾਈ, ਅਸੀਂ ਕ੍ਰਿਸਚਨ ਹਾਂ। ਕਈ ਪਾਸਟਰ ਜਿਹੜੇ ਇਸ 'ਤੇ ਬੋਲਦੇ ਆ ਵੀ ਕ੍ਰਿਸਚਨ ਆ ਮੈਂ, ਈਸਾਈ ਨਹੀਂ ਆ। ਇਹ ਵੀ ਬਹੁਤ ਵੱਡੀ ਮੂਰਖਤਾਈ ਆ। ਪਤਾ ਤਾਂ ਹੈ ਹੀ ਆ ਕ੍ਰਿਸਚਨ ਵੀ ਹੋਏ ਤੇ ਈਸਾਈ ਵੀ ਹੋਏ, ਤੇ ਇਹਦੇ ਵਿੱਚ ਤੁਸੀਂ ਇੱਦਾਂ ਕਰਨ ਦੇ ਨਾਲ, ਪਰ ਤੁਹਾਡੇ ਲੋਕਾਂ ਦੀ ਆਦਤ ਬਣੀ ਹੋਈ ਆ। ਖਾਸ ਕਰਕੇ ਜਿਹੜੇ ਪਾਸਟਰ ਬਣ ਚੁੱਕੇ ਨੇ, ਬਾਈਬਲ ਪੜ੍ਹਦੇ ਹਨ, ਉਹਨਾਂ ਦੀ ਸੁਭਾਅ ਬਣ ਗਿਆ, ਆਦਤ ਬਣ ਗਈ ਆ, ਕਿਉਂਕਿ ਉਹ ਮਸੀਹ ਹੈ ਹੀ ਨਹੀਂ, ਨਾ ਉਹ ਈਸਾਈ ਆ, ਨਾ ਉਹ ਕ੍ਰਿਸਚਨ, ਕੁਛ ਵੀ ਨਹੀਂ ਹਨ। ਕਿਉਂਕਿ ਉਹਨਾਂ ਦੀ ਜਿਹੜੀ ਬੋਲੀ ਆ ਉਹ ਦੱਸਦੀ ਆ ਪਰ ਸਾਡੇ ਵਿੱਚ ਮਸੀਹ ਧਰਮ ਵਿੱਚ ਆ ਕੇ ਵੀ, ਪਾਸਟਰ ਬਣ ਕੇ ਵੀ ਕਹਿੰਦੇ ਹਨ, ਮੈਂ ਤਾਂ ਮੇਰਾ ਧਰਮ ਤੇ ਉਹੀ ਹੈ ਜਿਹੜੇ ਧਰਮ ਦੇ ਵਿੱਚ ਮੈਂ ਪਹਿਲੇ ਸੀ। ਦੱਸੋ ਮੂਰਖੋ ਵੀ ਤੂੰ ਜਿਹੜਾ ਗ੍ਰੰਥ ਫੜਿਆ ਵਾ, ਇਹ ਤੇ ਅੰਨ੍ਹਿਆਂ ਨੂੰ ਦਿਖਦਾ ਵਾ। ਔਰ ਜਦੋਂ ਅਸੀਂ ਬੋਲਦੇ ਹਾਂ, ਬਿਲਕੁਲ ਬੋਲੇ ਵੀ ਸਾਰੇ ਇਹਨੂੰ ਸਮਝਦੇ ਆ ਵੀ ਬਾਈਬਲ ਪੜ੍ਹ ਰਿਹਾ। ਤੇ ਬਾਈਬਲ ਜਿਹੜਾ ਗ੍ਰੰਥ ਹੈ, ਇਹਨੂੰ ਚਾਹੇ ਯਹੂਦੀ ਗ੍ਰੰਥ ਕਹਿ ਲਓ, ਚਾਹੇ ਈਸਾਈ ਗ੍ਰੰਥ ਕਹਿ ਲਓ, ਕੋਈ ਪ੍ਰੋਬਲਮ ਨਹੀਂ ਆ, ਚਾਹੇ ਕ੍ਰਿਸਚਨ ਗ੍ਰੰਥ ਗ੍ਰੰਥ ਕਹੋ, ਪਰ ਕਹੋ ਤੇ ਸਹੀ ਮੈਂ ਇਹ ਬਣ ਗਿਆ ਵਾਂ। ਅੱਜ ਜਿਹੜਾ ਬੰਦਾ ਜੇਲ੍ਹ ਦੇ ਵਿੱਚ, ਮੈਂ ਹੁਣੇ ਵੀ ਸੁਣ ਰਿਹਾ ਸੀ, ਜਿਹਨੂੰ ਕਹਿੰਦੇ ਪਾਸਟਰ ਬਲਜਿੰਦਰ, ਦੇਖਦੇ ਸੀ ਵੀ ਲੋਕ ਮਤਲਬ ਇਹ ਤੇ ਵਾਕਿਆ ਹੀ ਬੱਲੇ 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 ਬੱਲੇ, ਇਹ ਤਾਂ ਸੱਚਾ ਮਸੀਹ ਆ ਗਿਆ ਏ। ਸੱਚੇ ਮਸੀਹ ਦਾ ਤੇ ਝੂਠੇ ਮਸੀਹ ਦਾ ਕਿੰਨਾ ਫਰਕ ਹੈਗਾ ਏ। ਸੱਚੇ ਮਸੀਹ ਜਦ ਜੇਲ੍ਹ 'ਚ ਜਾਂਦੇ ਆ ਤੇ ਉਹ ਨਿਰਦੋਸ਼ ਹੋ ਕੇ, ਬਾਈਬਲ 'ਚ ਲਿਖਿਆ, ਬਾਹਰ ਆਏ, ਔਰ ਉਹਨਾਂ 'ਤੇ ਸਿਰਫ ਉਹਨਾਂ ਨੂੰ ਜੇਲ੍ਹ 'ਚ ਇਸ ਕਰਕੇ ਬੰਦ ਕੀਤਾ ਗਿਆ ਕਿ ਤੁਸੀਂ ਇਸ ਧਰਮ ਦਾ ਪ੍ਰਚਾਰ ਨਾ ਕਰੋ। ਪਤਰਸ ਉਹਨਾਂ ਨੂੰ ਵੀ, ਯਿਸੂ ਨੂੰ ਵੀ ਕਿਹਾ ਵੀ ਤੂੰ ਇਹ ਪ੍ਰਚਾਰ ਨਾ ਕਰ। ਤੋ ਉਹਨਾਂ ਦੀ ਇਹ ਬੇਸਮਝੀ ਕਰਕੇ ਮਤਲਬ ਉਹਨਾਂ ਨੇ ਘੱਲਿਆ, ਲੇਕਿਨ ਉਹਨਾਂ ਨੇ ਉਸ ਗੱਲ ਨੂੰ ਮੰਨ ਲਿਆ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਅੱਜ ਜਿਹੜੇ ਪਾਸਟਰ ਸਾਹਿਬਾਨ ਬਣੇ ਨੇ, ਚਾਹੇ ਉਹ ਅਲੱਗ-ਅਲੱਗ ਜਾਤੀਆਂ ਵਿੱਚੋਂ ਆਏ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪਵਿੱਤਰ ਬਾਈਬਲ ਜਿਹੜੀ ਹੈ ਨਾ, ਇਹ ਦੁਨੀਆ ਦੀ ਸ਼ੁਰੂਆਤ ਹੈ, ਇਹਦੇ ਵਿੱਚ ਹੀ ਮੁਕਤੀ ਹੈ, ਔਰ ਮੁਕਤੀ ਪਾਉਣ ਦਾ ਪਾਣੀ ਹੈ ਤਾਂ ਪਵਿੱਤਰ ਬਾਈਬਲ ਹੀ ਸਾਨੂੰ ਦੇ ਸਕਦੀ ਹੈ। ਸੋ ਜਦ ਅਸੀਂ ਸਭ ਕੁਝ ਜਾਣ ਚੁੱਕੇ ਹਾਂ ਤਾਂ ਫਿਰ ਸਾਨੂੰ ਇਸ ਬਾਈਬਲ ਦੇ ਅਨੁਸਾਰ ਹੀ ਬੋਲਣਾ ਚਾਹੀਦਾ ਹੈ। ਪਾਸਟਰ ਬਲਜਿੰਦਰ ਨੂੰ ਜਦ ਪੁੱਛਿਆ ਗਿਆ ਵੀ ਤੂੰ ਕੌਣ ਆ, ਤੇ ਉਹ ਕਹਿੰਦਾ ਜੀ ਮੈਂ ਤਾਂ ਪਹਿਲੇ ਵੀ ਸਿੱਖ ਸੀ, ਹੁਣ ਵੀ ਸਿੱਖ ਹੀ। ਇਹਦਾ ਮਤਲਬ ਝੂਠਾ ਮਸੀਹ। ਜਦ ਸਾਨੂੰ ਰੱਬ ਮਿਲ ਗਿਆ, ਨਜਾਤ ਮਿਲ ਗਈ, ਮੁਕਤੀ ਮਿਲ ਗਈ, ਔਰ ਉਸ ਨੇ ਸਾਨੂੰ ਇਹ ਸ਼ਕਤੀ ਦੇ ਦਿੱਤੀ ਵੀ ਚਲੋ ਤੂੰ ਲੋਕਾਂ ਤੇ ਦੁਆ ਕਰੇਗਾ, ਮੇਰਾ ਪਵਿੱਤਰ ਆਤਮਾ ਲੋਕਾਂ ਨੂੰ ਚੰਗਾ ਕਰੇਗਾ, ਤੇ ਹੁਣ ਇਸ ਤੋਂ ਅਗਾਂਹ ਉਹਨੇ ਕੀ ਲੈਣਾ ਸੀ? ਵੀ ਹੁਣ ਵੀ ਉਹ ਇਹ ਗੱਲ ਬੋਲਣ ਡਿਆ ਨਹੀਂ ਕਿ ਰੱਬ ਇਹੀ ਆ, ਇਹੀ ਪਰਮਾਤਮਾ, ਇਹਦੇ ਤੋਂ ਬਗੈਰ ਛੁਟਕਾਰਾ ਹੈ ਨਹੀਂ, ਤੇ ਇਹੀ ਮੇਰਾ ਧਰਮ ਵਾ। ਤੇ ਉਹਨੇ ਇਹ ਤੋਂ ਸਾਬਤ ਹੋ ਗਿਆ ਕਿ ਉਹ ਝੂਠਾ ਨਬੀ ਸੀ, ਤਾਂ ਜੇ ਜੇਲ੍ਹ 'ਚ ਚਲਾ ਗਿਆ, ਹੁਣ ਸੁਣਦੇ ਹਾਂ ਬਿਮਾਰ ਆ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਇਸ ਤਰ੍ਹਾਂ ਦੇ ਇੱਕ ਨਹੀਂ ਆ, ਹਜ਼ਾਰਾਂ ਲੱਖਾਂ ਹੋ ਸਕਦੇ ਆ, ਪਰ ਜਿਹੜੀਆਂ ਇਹਨਾਂ ਕੋਲ ਭੀੜਾਂ, ਜਿਹੜੇ ਇਹਨਾਂ ਦੇ ਮਗਰ ਜਾਂਦੇ ਆ, ਉਹ ਵੀ ਇਹਨਾਂ ਵਰਗੇ ਹੀ ਆ। ਉਹਨਾਂ ਨੂੰ ਵੀ ਜਦ ਪੁੱਛਿਆ ਜਾਂਦਾ ਤੇ ਕਹਿੰਦੇ ਜੀ ਮੇਰਾ ਧਰਮ ਤਾਂ ਉਹੀ ਆ, ਕਿਉਂਕਿ ਜਦੋਂ ਪਾਸਟਰ ਬੋਲਦੇ ਤੇ ਵਿਸ਼ਵਾਸੀ ਵੀ ਉਸੇ ਤਰ੍ਹਾਂ ਹੀ ਬੋਲਦੇ ਹਨ।
ਇਹ ਕਸੂਰ ਪਾਸਟਰਾਂ ਦਾ ਹੀ ਹੈ। ਸੋ ਮੈਂ ਅੱਜ ਦੱਸਣਾ ਚਾਹੁੰਦਾ ਹਾਂ ਪਰਮੇਸ਼ਰ ਦੇ ਪਵਿੱਤਰ ਵਚਨ ਚੋਂ, ਪਹਿਲੇ ਅਸੀਂ ਸ਼ੁਰੂਆਤ ਦੇਖਾਂਗੇ, ਫਿਰ ਅਸੀਂ ਅੱਗੇ ਵਧਦੇ ਹਾਂ। ਮੱਤੀ ਪਹਿਲਾ ਅਧਿਆਇ, ਜਦ ਉਸ ਦੀ ਅਸੀਂ ਸਤਾਰ੍ਹਵੀਂ ਆਇਤ ਪੜ੍ਹਾਂਗੇ ਤਾਂ ਉੱਥੇ ਸਾਨੂੰ ਮਿਲਦਾ ਹੈ, ਸੁਣੀਏ। ਸੋ ਅਬਰਾਹਮ ਤੋਂ ਲੈ ਕੇ ਦਾਊਦ ਤੱਕ ਸਭੇ ਚੌਦਾਂ ਪੀੜ੍ਹੀਆਂ ਹਨ ਅਤੇ ਦਾਊਦ ਤੋਂ ਲੈ ਕੇ ਬਾਬਲ ਦੇ ਉੱਠ ਜਾਣ ਤੱਕ ਚੌਦਾਂ ਪੀੜ੍ਹੀਆਂ ਹਨ ਅਤੇ ਬਾਬਲ ਦੇ ਉੱਠ ਜਾਣ ਤੋਂ ਲੈ ਕੇ ਮਸੀਹ ਤੱਕ ਚੌਦਾਂ ਪੀੜ੍ਹੀਆਂ। ਬਿਆਲਵੀਂ ਪੀੜ੍ਹੀ ਦੇ ਵਿੱਚ ਯਿਸੂ ਮਸੀਹ ਨੇ ਦੇਹ ਧਾਰ ਕੇ ਉਸੇ ਪੀੜ੍ਹੀ ਦੇ ਵਿੱਚੋਂ, ਦਾਊਦ ਦੇ ਅੰਸ਼ ਵਿੱਚੋਂ ਯਿਸੂ ਮਸੀਹ ਪ੍ਰਗਟ ਹੋਇਆ। ਹੁਣ ਯਿਸੂ ਨੂੰ ਕੋਈ ਅਲੱਗ ਕਰੇ, ਉਹ ਕਹਿੰਦਾ ਮੈਂ ਔਰ ਪਿਤਾ ਇੱਕ ਹਾਂ, ਮੇਰੇ ਤੋਂ ਬਗੈਰ ਪਿਤਾ ਦੇ ਕੋਲ ਕੋਈ ਜਾ ਵੀ ਨਹੀਂ ਸਕਦਾ, ਹੈ ਵੀ ਇੱਕ ਹੀ ਆ। ਸ਼ੁਰੂ ਤੋਂ ਹੀ ਪਵਿੱਤਰ ਆਤਮਾ ਕਹਿੰਦਾ ਆਓ ਅਸੀਂ ਮਨੁੱਖ ਨੂੰ ਬਣਾਈਏ। ਸ਼ੁਰੂ ਤੋਂ ਹੀ ਯਿਸੂ ਮਸੀਹ ਨਾਲ ਸੀ, ਪਵਿੱਤਰ ਆਤਮਾ ਵੀ ਨਾਲ ਸੀ, ਯਿਸੂ ਵੀ ਨਾਲ ਸੀ, ਪਰਮੇਸ਼ਰ ਵੀ ਨਾਲ ਸੀ। ਸੋ ਖੁਦਾਵੰਦ ਦਾ ਜੋ ਕਲਾਮ ਬੋਲਦਾ ਹੈ, ਅਗਰ ਅਸੀਂ ਇਸ ਕਲਾਮ ਨੂੰ ਪੂਰੇ ਧਿਆਨ ਦੇ ਨਾਲ ਸੁਣਾਂਗੇ, ਸਮਝਾਂਗੇ, ਫਿਰ ਅਸੀਂ ਪੰਜ ਬਾਬ 'ਚ ਲਿਖੇ ਪੜ੍ਹਦੇ ਹਾਂ। ਜਦੋਂ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਨੂੰ ਮੱਤੀ ਪੰਜ ਵਿੱਚ ਜਦੋਂ ਯਿਸੂ ਮਸੀਹ ਸੰਦੇਸ਼ ਦੇਣ ਲੱਗੇ ਆ, ਇੱਕ ਅਸੀਂ ਇਸ ਦੀ ਪੜ੍ਹਾਂਗੇ ਛੇ ਆਇਤ ਔਰ ਇੱਕ ਦਸ ਆਇਤ ਪੜ੍ਹਾਂਗੇ। ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਧੰਨ ਉਹ ਜਿਹੜੇ ਧਰਮ ਦੇ ਭੁੱਖੇ ਅਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ। ਧਰਮ ਦੇ ਭੁੱਖੇ ਤੇ ਤਿਹਾਏ ਹਨ, ਉਹ ਰਜਾਏ ਜਾਣਗੇ। ਧਰਮ ਦੇ ਭੁੱਖੇ, ਯਿਸੂ ਮਸੀਹ ਇਹ ਗੱਲ ਬੋਲਣ ਡਿਆ, ਧਰਮ ਦੇ ਭੁੱਖੇ ਤੇ ਤਿਹਾਏ ਹਨ। ਫਿਰ ਦਸਵੀਂ ਆਇਤ 'ਚ ਕਹਿੰਦਾ, ਧੰਨ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਹਨ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ। ਹੁਣ ਅਸੀਂ ਯਿਸੂ ਮਸੀਹ ਦੀ ਗੱਲ ਨੂੰ ਜੇ ਦੂਲਦੇ ਹਾਂ ਤੇ ਅਸੀਂ ਸੱਚੇ ਮਸੀਹ ਨਹੀਂ ਹਾਂ, ਅਸੀਂ ਝੂਠੇ ਮਸੀਹ ਹਾਂ। ਅਸੀਂ ਇਹ ਗੱਲ ਸਾਨੂੰ ਕਹਿਣੀ ਚਾਹੀਦੀ ਹੈ ਕਿ ਮੇਰਾ ਇਹੀ ਧਰਮ ਵਾ, ਇਸ ਧਰਮ ਦੇ ਵਿੱਚੋਂ ਹੀ ਮੈਨੂੰ ਪਰਮਾਤਮਾ ਮਿਲਿਆ ਹੈ, ਧਰਮ ਤਾਂ ਮੇਰਾ ਹੋਰ ਆ। ਇਹ ਤੋਂ ਸਾਬਤ ਹੁੰਦਾ ਹੈ ਪਰਮੇਸ਼ਰ ਦਾ ਪਾਕ ਕਲਾਮ। ਜਦ ਅਸੀਂ ਖੁਦਾ ਦਾ ਕਲਾਮ ਪਹਿਲੇ ਇੱਕ ਪੜ੍ਹਾਂਗੇ ਅਸੀਂ ਯੂਹੰਨਾ ਰਸੂਲ ਦੀ ਇੰਜੀਲ, ਫਿਰ ਅਸੀਂ ਮੱਤੀ ਦੀ ਇੰਜੀਲ 'ਚ ਫਿਰ ਆਵਾਂਗੇ। ਯੂਹੰਨਾ ਰਸੂਲ ਨਾ ਯੂਹੰਨਾ ਦਾ ਖਤ, ਉਸ ਦਾ ਚੌਥਾ ਅਧਿਆਇ ਔਰ ਉਸ ਦੀ ਪਹਿਲੀ ਆਇਤ ਤੋਂ ਪਰਮੇਸ਼ਰ ਦੇ ਕਲਾਮ ਨੂੰ ਦੇਖਾਂਗੇ। ਹੇ ਪਿਆਰਿਓ, ਹਰ ਇੱਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਾ ਨੂੰ ਪਰਖੋ।
ਕਿਉਂ ਜੋ ਕੀ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ। ਖੁਦਾ ਦਾ ਕਲਾਮ ਇਹ ਗੱਲ ਬੋਲਣ ਡਿਆ ਹੈ, ਖੁਦਾ ਦਾ ਕਲਾਮ ਬੋਲਦਾ। ਹੇ ਪਿਆਰਿਓ, ਹਰ ਇੱਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਾ ਨੂੰ ਪਰਖੋ ਕਿ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ। ਹੁਣ ਝੂਠੇ ਨਬੀ ਦੀ ਪਛਾਣ ਕਰਨੀ, ਇਹ ਜੇ ਤੁਸੀਂ ਆਪ ਝੂਠੇ ਹੋ ਤਾਂ ਫਿਰ ਝੂਠੇ ਦੀ ਪਛਾਣ ਕਿੱਦਾਂ ਕਰੋਗੇ? ਜਿੱਦਾਂ ਹੁਣ ਸਾਡੇ ਬਹੁਤ ਸਾਰੇ ਇੱਦਾਂ ਐਲਬਰਟ ਦੂਬਾ ਹੋ ਗਿਆ, ਜੌਨ ਕੋਟਲੇ ਹੋ ਗਏ, ਇੱਦਾਂ ਦੇ ਨਾਲ ਬਹੁਤ ਸਾਰੇ ਕ੍ਰਿਸਚਨ ਸੇਵਕ ਰਲੇ ਹੋਏ ਨੇ। ਕੋ ਮੈਂ ਵੇਖਣ ਡਿਆ ਮੁੰਡਿਆ ਅਜਨਾਲੇ ਤੋਂ, ਮੈਂ ਸੇਮ ਆ ਜਿੰਨਾ ਉਹਦਾ ਸੇਮ, ਮੈਂ ਜੀ ਸ਼ਾਮੂਏਲ ਆ ਜੀ। ਹੋਰ ਬਹੁਤ ਸਾਰੇ ਪਾਸਟਰ ਸਾਹਿਬਾਨ ਜਿਹੜੇ ਅੰਕੁਰ ਨਰੂਲਾ ਜੀ ਦੇ ਨਾਲ, ਯਾਨੀ ਸੁਖਪਾਲ ਰਾਣਾ ਜੀ ਦੇ ਨਾਲ ਇਹ ਰਲੇ ਹੋਏ ਹਨ। ਕਿਉਂਕਿ ਪਹਿਲੇ ਵੇਖਿਆ ਨਾ, ਤੁਹਾਡੀ ਤਾਲੀਮ ਅਤੇ ਸਾਡੀ ਤਾਲੀਮ 'ਚ ਫਰਕ ਆ, ਫਿਰ ਇਹ ਇਕੱਠੇ ਹੋ ਗਏ। ਇਹ ਬਲਜਿੰਦਰ ਵਾਸਤੇ ਮਤਲਬ ਜਾ ਕੇ ਪ੍ਰਾਰਥਨਾ ਕਰਨ ਦੇ ਜੀ ਮੈਂ ਮਿਲ ਕੇ ਆਇਆ। ਦੱਸੋ ਹੁਣ ਮੈਨੂੰ ਇਹਨਾਂ ਦੇ ਬਾਰੇ ਖੁਦਾ ਨੇ ਬਿਲਕੁਲ ਸਪਸ਼ਟ ਦੱਸਿਆ ਦਰਸ਼ਨਾਂ ਦੇ ਵਿੱਚ, ਅੰਕੁਰ ਨਰੂਲਾ ਜੀ ਹੋਣ ਚਾਹੇ ਉਹ ਬਲਜਿੰਦਰ ਪਾਸਟਰ ਜੋ ਉਹਨਾਂ ਦੇ ਬਾਰੇ ਵੀ ਇਹ ਮਿਨਿਸਟਰੀਆਂ ਮੇਰੀਆਂ ਨਹੀਂ ਹਨ। ਔਰ ਇਹ ਸਾਬਤ ਹੋ ਰਿਹਾ ਬਿਲਕੁਲ, ਇਹਦੇ ਵਿੱਚ ਕੋਈ ਵੀ ਭੁਲੇਖਾ ਨਹੀਂ ਰਹਿ ਗਿਆ। ਔਰ ਜੇ ਤੁਸੀਂ ਇਸ ਗੱਲ ਨੂੰ ਸਮਝਣਾ ਚਾਹੁੰਦੇ ਹੋ ਤੇ ਵਰਤ ਰੱਖੋ, ਪ੍ਰਾਰਥਨਾ ਕਰੋ, ਆਪਣੀਆਂ ਸਰੀਰਕ ਅਭਿਲਾਸ਼ਾ ਨੂੰ ਖਤਮ ਕਰੋ। ਪਾਸਟਰੋ, ਖਾਸ ਕਰਕੇ ਪਾਸਟਰਾਂ ਨੂੰ ਚਾਹੀਦਾ ਕਿ ਪਾਸਟਰ ਭਗਤੀ ਕਰਨ, ਪਾਸਟਰ ਆਪਣਾ ਧਿਆਨ ਪਰਮੇਸ਼ਰ ਵੱਲ ਲਾਉਣ, ਕਿਉਂਕਿ ਖੁਦਾਵੰਦ ਆਪਣੇ ਚੁਣਿਆ ਹੋਇਆਂ ਨੂੰ ਡਿੱਗਿਆਂ ਨੂੰ ਵੀ ਖੜ੍ਹਾ ਕਰੇਗਾ ਔਰ ਸੰਭਾਲੇਗਾ। ਕਿਉਂਕਿ ਖੁਦਾ ਦਾ ਕਲਾਮ ਕਹਿ ਰਿਹਾ ਹਰ ਇੱਕ ਆਤਮਾ ਦੀ ਪ੍ਰਤੀਤ ਨਾ ਕਰ ਲਓ। ਤਾਂ ਹੁਣ ਕਿਉਂਕਿ ਆਤਮਾ ਨੂੰ ਪਰਖੋ, ਕਿਉਂਕਿ ਸੰਸਾਰ ਵਿੱਚ ਬਹੁਤ ਸਾਰੇ ਝੂਠੇ ਨਬੀ ਨਿਕਲ ਆਏ ਹਨ। ਸੋ ਖੁਦਾਵੰਦ ਦਾ ਕਲਾਮ ਇਸ ਪ੍ਰਤੀ ਬਿਲਕੁਲ ਬੋਲਦਾ ਹੈ। ਤੋ ਇਸ ਗੱਲ ਨੂੰ ਸਮਝਣਾ ਸਾਡੇ ਵਾਸਤੇ ਆਸਾਨ ਤਰੀਕਾ ਜਿਹਾ ਨਹੀਂ ਹੈ। ਮੈਂ ਤਾਂ ਖੁਦਾ ਅੱਗੇ ਦੁਆ ਕਰ ਰਿਹਾ ਕਿ ਮੈਂ ਜਿਵੇਂ ਇੱਕ ਮਤਲਬ ਪ੍ਰਣ ਹੀ ਕਰ ਲਿਆ ਪਰਮੇਸ਼ਰ ਦੇ ਅੱਗੇ, ਔਰ ਮੈਂ ਸਾਰੇ ਕਲੀਸਿਆਵਾਂ ਨੂੰ ਔਰ ਜੋ ਖੁਦਾ ਦੇ ਇਸ ਧਰਮ ਦੇ ਭੁੱਖੇ ਤੇ ਤਿਹਾਏ ਹਨ, ਉਹਨਾਂ ਦੇ ਅੱਗੇ ਮੇਰੀ ਬੇਨਤੀ ਹੈ ਕਿ ਮੇਰੇ ਨਾਲ ਤੁਸੀਂ ਵੀ ਪ੍ਰਾਰਥਨਾ ਵਿੱਚ ਸ਼ਾਮਲ ਹੋਵੋ ਔਰ ਵਰਤ ਰੱਖੋ। ਮੈਂ ਇੱਕ ਧਿਜ ਧਾਰ ਲਈ ਹੈ ਕਿ ਜਦ ਤੱਕ ਇਹ ਝੂਠਿਆਂ ਨਬੀਆਂ ਦਾ ਪਰਦਾ ਸਾਫ਼ ਨਹੀਂ ਹੁੰਦਾ, ਖੁਦਾਵੰਦ ਔਰ ਤੇਰੇ ਚੁਣੇ ਹੋਏ ਇਹਨਾਂ ਚੋਂ ਬਾਹਰ ਨਹੀਂ ਨਿਕਲਦੇ, ਮੈਂ ਵਰਤ ਨਹੀਂ ਛੱਡਣੇ, ਲਗਾਤਾਰ ਰੱਖੂੰਗਾ। ਔਰ ਪ੍ਰਭੂ ਦੀ ਅੱਗੇ ਮੇਰੀ ਇਹੀ ਪ੍ਰਾਰਥਨਾ ਹੈ ਖੁਦਾ ਦੇ ਅੱਗੇ। ਸੋ ਖੁਦਾ ਦਾ ਪਵਿੱਤਰ ਆਤਮਾ ਕਲਾਮ ਜਿਹੜਾ ਹੈ ਬੜੀ ਸਫਾਈ ਨਾਲ ਪੇਸ਼ ਕਰਨ ਡਿਆ। ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ ਵੀ ਹਰ ਇੱਕ ਆਤਮਾ ਜਿਹੜਾ ਮਸੀਹ ਨੂੰ ਮੰਨ ਲੈਂਦਾ ਹੈ ਕਿ ਉਹ ਯਿਸੂ ਮਸੀਹ ਦੇਹ ਧਾਰ ਕੇ ਆਇਆ ਸੋ ਪਰਮੇਸ਼ਰ ਤੋਂ ਹੈ, ਅਤੇ ਹਰ ਇੱਕ ਆਤਮਾ ਜਿਹੜਾ ਯਿਸੂ ਨੂੰ ਨਹੀਂ ਮੰਨਦਾ ਸੋ ਪਰਮੇਸ਼ਰ ਤੋਂ ਨਹੀਂ। ਅਤੇ ਇਹ ਮਸੀਹ ਦੇ ਵਿਰੋਧੀ ਦਾ ਆਤਮਾ ਹੈ ਜਿਹੜਾ ਤੁਸਾਂ ਸੁਣਿਆ ਕਿ ਆਉਂਦਾ ਹੈ, ਉਹ ਹੁਣ ਵੀ ਸੰਸਾਰ ਵਿੱਚ ਹੈ।
ਹੁਣ ਵੀ ਸੰਸਾਰ ਵਿੱਚ ਹੈ। ਜਿਹੜਾ ਮਸੀਹ ਨੂੰ ਮੰਨਦਾ ਨਹੀਂ ਆ, ਉਹ ਮਸੀਹ ਉਹ ਮਸੀਹ ਵਿਰੋਧੀ ਹੈ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਬਾਈਬਲ, ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ ਕਿ ਅਸੀਂ ਅਸੀਂ ਜੋ ਪਰਮੇਸ਼ਰ ਦੇ ਲੋਕ ਹਾਂ, ਸਾਨੂੰ ਇਹਨਾਂ ਦੇ ਬਾਰੇ ਕਿਵੇਂ ਜਾਣਕਾਰੀ ਆਏਗੀ? ਜਾਣਕਾਰੀ ਪਹਿਲੇ ਆਪਣੇ ਆਪ ਨੂੰ ਸ਼ੁੱਧ ਕਰੋ, ਪਵਿੱਤਰ ਕਰੋ, ਆਪਣੇ ਆਪ ਨੂੰ ਪਰਮੇਸ਼ਰ ਦੇ ਅਰਪਣ ਕਰੋ। ਹੋ ਸਕਦਾ ਸ਼ੁੱਧ ਹੋਰ ਆਪਣੇ ਆਪ ਨੂੰ ਪਰਮੇਸ਼ਰ ਦੇ ਅੱਗੇ ਲੈ ਕੇ ਜਾਓ ਕਿ ਪ੍ਰਭੂ, ਇਹ ਕੀ ਹੋ ਰਿਹਾ ਹੈ? ਪ੍ਰਭੂ, ਇਹ ਕੀ ਹੋ ਰਿਹਾ ਹੈ? ਕਿਉਂਕਿ ਜੋ ਯਿਸੂ ਨੂੰ ਮੰਨਦਾ ਹੈ, ਉਹ ਇਸ ਧਰਮ ਦੀ ਕਦੀ ਇਨਕਾਰੀ ਨਹੀਂ ਕਰ ਸਕਦਾ। ਕਹਿੰਦਾ, ਮੈਂ ਔਰ ਪਿਤਾ ਇੱਕ। ਇਸ ਧਰਮ ਦੀ ਇਨਕਾਰੀ ਨਹੀਂ ਕਰ ਸਕਦਾ। ਇਸ ਧਰਮ ਦੇ ਵਿੱਚੋਂ ਹੀ ਪਰਮਾਤਮਾ ਨਿਕਲਦਾ ਹੈ। ਅਗਰ ਇਸ ਦੇ ਧਰਮ ਦੇ ਵਿੱਚੋਂ ਪਰਮਾਤਮਾ ਨਹੀਂ ਨਿਕਲਦਾ, ਤਾਂ ਫਿਰ ਇਹ ਗ੍ਰੰਥ ਨੂੰ ਤੁਸੀਂ ਝੂਠਾ ਠਹਿਰਾਉਂਦੇ ਹੋ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਅੱਗੇ ਦੇਖਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਅਸੀਂ ਮੱਤੀ ਰਸੂਲ ਦੀ ਅੰਜੀਲ, ਉਹਦਾ ਚੌਵੀ ਬਾਬ ਦੇ ਵਿੱਚ ਅਸੀਂ ਕੁਛ ਆਇਤਾਂ ਤੇ ਧਿਆਨ ਕਰਾਂਗੇ ਕਿ ਖੁਦਾ ਦਾ ਕਲਾਮ ਕੀ ਕਹਿੰਦਾ ਹੈ। ਮੱਤੀ ਚੌਵੀ ਦੀ ਪਹਿਲੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ 'ਚ ਦੇਖਾਂਗੇ, ਅੱਠ ਆਇਤ ਨੂੰ ਪੜ੍ਹਾਂਗੇ ਔਰ ਸਮਝ ਸੁਣਾਂਗੇ। ਪਰ ਇਹ ਸਭ ਕੁਝ ਪੀੜਾਂ ਦਾ ਆਰੰਭ ਹੈ। ਤਦ ਉਹ ਤੁਹਾਨੂੰ ਬਿਪਤਾ ਲਈ ਫੜਵਾ ਦੇਣਗੇ ਅਤੇ ਤੁਹਾਨੂੰ ਮਾਰ ਦੇਣਗੇ ਅਤੇ ਮੇਰੇ ਨਾਂ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ। ਇਹ ਯਿਸੂ ਮਸੀਹ ਦੀ ਭਵਿੱਖਬਾਣੀ। ਜੇ ਅਸੀਂ ਮਤਲਬ ਕਿ ਇਹ ਅਸੀਂ ਯਿਸੂ ਨੂੰ ਮੰਨਦੇ ਹਾਂ, ਅਸੀਂ ਤੁਹਾਨੂੰ ਵੀ ਮੰਨਦੇ ਹਾਂ, ਤੇ ਫਿਰ ਕੋਈ ਲੜਾਈ ਨਹੀਂ ਆ। ਅਸੀਂ ਤੁਹਾਡੇ ਗ੍ਰੰਥ ਨੂੰ ਉੱਦਾਂ ਹੀ ਮੰਨਦੇ ਹਾਂ, ਅਸੀਂ ਆਪਣੇ ਗ੍ਰੰਥ ਨੂੰ ਵੀ ਉੱਦਾਂ ਹੀ, ਕੋਈ ਲੜਾਈ ਝਗੜਾ ਨਹੀਂ ਆ। ਪਰ ਬਾਈਬਲ ਦੱਸਦੀ ਹੈ ਕਿ ਮੇਰਾ ਸ਼ਰੀਕ ਨਹੀਂ ਬਣਾਉਣਾ। ਇਹ ਹੁਕਮ ਆ ਪਰਮੇਸ਼ਵਰ ਦਾ, ਮੈਂ ਹੀ ਖੁਦਾ ਹਾਂ, ਮੇਰੇ ਤੋਂ ਬਗੈਰ ਹੋਰ ਕੋਈ ਖੁਦਾ ਨਹੀਂ ਆ। ਨਾ ਜ਼ਮੀਨ ਤੇ ਨਾ ਅਸਮਾਨ ਤੇ ਕੋਈ ਦੂਸਰਾ ਨਾਮ ਨਹੀਂ ਜਿਸ ਨਾਮ ਤੋਂ ਮੁਕਤੀ ਮਿਲ ਜਾਏ। ਸੋ ਇੱਥੇ ਪਰਮੇਸ਼ਰ ਦਾ ਪਾਕ ਕਲਾਮ ਕਹਿੰਦਾ ਹੈ, ਪਰ ਉਹ ਸਭ ਤਾਂ ਕੁਝ ਪੀੜਾਂ ਦਾ ਆਰੰਭ ਹੈ, ਤਦ ਉਹ ਤੁਹਾਨੂੰ ਬਿਪਤਾ ਲਈ ਫੜਵਾ ਦੇਣਗੇ ਤੇ ਮੇਰੇ ਤੁਹਾਨੂੰ ਮਾਰ ਦੇਣਗੇ ਤੇ ਮੇਰੇ ਨਾਮ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ। ਅਤੇ ਬਥੇਰੇ ਉਸ ਸਮੇਂ ਠੋਕਰ ਖਾਣਗੇ ਅਤੇ ਇੱਕ ਦੂਜੇ ਨੂੰ ਫੜਵਾਵੇਗਾ, ਇੱਕ ਦੂਜੇ ਨਾਲ ਵੈਰ ਵੀ ਰੱਖੇਗਾ। ਅੱਗੇ ਕਹਿੰਦਾ, ਝੂਠੇ ਨਬੀ ਉੱਠਣਗੇ ਅਤੇ ਬਥੇਰਿਆਂ ਨੂੰ ਭੁਲਾਵੇ ਵਿੱਚ ਪਾ ਦੇਣਗੇ। ਹੁਣ ਮਤਲਬ ਜਿਹੜੇ ਭੁਲਾਵੇ ਵਿੱਚ ਝੂਠੇ ਨਬੀ ਪਾਉਂਦੇ, ਉਹ ਇਸ ਤਰ੍ਹਾਂ ਕਰਦੇ ਆ, ਤੇ ਜਿਹੜੇ ਮਤਲਬ ਕਮਜ਼ੋਰ ਦਿਲ ਵਾਲੇ ਹਨ ਜਾਂ ਜਿਹੜੇ ਅਜੇ ਅਨਾੜੀ ਹਨ, ਜਿਨ੍ਹਾਂ ਨੂੰ ਕਲਾਮ ਦੀ ਨੌਲੇਜ ਨਹੀਂ ਹੈਗੀ, ਉਹ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਹਨ। ਸੋ ਅਸੀਂ ਖੁਦਾਵੰਦ ਇਨਸਾਨ ਨੂੰ ਅੰਦਰੋਂ ਦੇਖਦਾ ਹੈ, ਬਾਹਰੋਂ ਨਹੀਂ ਦੇਖਦਾ। ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਨੇ ਕਿਹਾ, ਗੁਰੂ, ਸਾਡੇ ਤੋਂ ਵੱਡਾ ਕਿਹੜਾ? ਔਰ ਯੀਸ਼ੂ ਮਸੀਹ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਖੜ੍ਹਾ ਕੀਤਾ ਵੀ ਜਿਹੜਾ ਇਸ ਬੱਚੇ ਵਰਗਾ ਹੈ, ਉਹ ਸਭ ਤੋਂ ਬੜਾ ਹੈ। ਸੋ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਜਿਹੜੇ ਇਸ ਗੱਲ ਦੀ ਇਨਕਾਰੀ ਕਰਦੇ ਆ ਨਾ ਵੀ ਸਾਡਾ ਧਰਮ ਤਾਂ ਉਹੀ ਆ। ਮੈਂ ਪਹਿਲੇ ਮੈਂ ਪਾਸਟਰ ਬਲਜੀਤ ਸਿੰਘ ਇੱਦਾਂ ਹੀ ਬੋਲਣ ਡਿਆ ਸੀ, ਇੱਕ ਕਹਿੰਦਾ ਜੀ ਮੈਂ ਤਾਂ ਮੇਰਾ ਨਾਮ ਜਿਹੜਾ ਹੂੰ ਸਰਬਜੀਤ ਸਿੰਘ, ਮੈਂ ਹੈ ਯਿਸੂ ਦਾ ਪਾਸ਼ਕ ਹਾਂ। ਤੂੰ ਯਿਸੂ ਦਾ ਪਾਸ਼ਕ ਨਹੀਂ ਹੈ। ਜਿਹੜਾ ਮਸੀਹ, ਜਿਹੜਾ ਧਰਮ ਦਾ ਹੀ ਇਨਕਾਰ ਕਰਦਾ ਹੈ, ਉਹ ਮਸੀਹ ਦਾ ਪ੍ਰਚਾਰਕ ਕਿੱਥੋਂ ਹੋ ਗਿਆ? ਤੂੰ ਇਸ ਧਰਮ ਦੇ ਵਿੱਚ, ਇਸ ਗ੍ਰੰਥ ਤੋਂ ਯਿਸੂ ਮਸੀਹ ਨੂੰ ਅਲੱਗ ਕਰੇਗਾ? ਇਹ ਪ੍ਰਚਾਰਕ ਨਹੀਂ, ਇਹ ਝੂਠੇ ਨਬੀ ਨੇ। ਜਿੰਨੇ ਵੀ ਇੱਦਾਂ ਦੇ ਹੈਗੇ ਆ ਨਾ, ਸਾਰੇ ਝੂਠੇ ਨਬੀ ਆ। ਅਸੀਂ ਵੀ ਇਸ ਦੇਸ਼ 'ਚ ਜੰਮੇ ਪਲੇ ਹਾਂ, ਅਸੀਂ ਵੀ ਇੱਥੇ ਦਾ ਖਾਧਾ ਪੀਤਾ ਵਾ। ਸਾਡੇ 'ਤੇ ਪ੍ਰਕਾਸ਼ ਆ ਗਿਆ ਕਿ ਇਸ ਧਰਮ ਦੇ ਹੀ ਉਹ ਖਵਾ ਕੇ ਫਿਰ ਹੀ ਅਸੀਂ ਪਰਮੇਸ਼ਵਰ ਦੇ ਫਿਰਦੌਸ ਵਿੱਚ ਪਹੁੰਚ ਸਕਦੇ ਹਾਂ। ਆਮੀਨ।